ਕਰੇ, ਆਉਣ ਵਾਲਾ ਸੀਐਮ ਫੇਸ ਵੀ ਆਉਣਗੇ ਕਾਂਗਰਸ ਵੱਲੋਂ। ਮੈਨੂੰ ਤਾਂ ਕਿਤੇ ਸਾਈਡ ਤੇ ਕਰਨ ਲਈ ਇਹ ਸਾਰਾ ਡਰਾਮਾ ਰਚਿਆ ਗਿਆ ਆ ਤੇ ਇਲਜ਼ਾਮ ਹੁਣ ਮੈਡਮ ਤੇ ਲਾਈ ਜਾਣ ਡਿਆ ਵੀ ਮੈਡਮ ਨੇ ਇੰਜ ਕੀਤਾ। ਤੁਸੀਂ ਵੇਖੋ ਨਾ, ਮੈਡਮ ਤੇ ਕਿਸੇ ਨੂੰ ਨਹੀਂ ਕਹਿ
ਸਿੱਧੂ ਦੁਆਰਾ ਲਗਾਤਾਰ ਕਾਂਗਰਸ ਪਾਰਟੀ ਤੇ ਹਮਲਾ ਕੀਤਾ ਜਾ ਰਿਹਾ, ਲੇਕਿਨ ਹੁਣ ਦੁਬਾਰਾ ਤੋਂ ਇੱਕ ਵਾਰੀ ਫੇਰ ਸੁੱਖੀ ਰੰਧਾਵੇ ਤੋਂ ਬਾਅਦ ਮਿੱਠੂ ਮਦਾਨ, ਜਿਹੜੇ ਕਿ ਸਭ ਤੋਂ ਕਰੀਬੀ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦੇ ਮੰਨੇ ਜਾਂਦੇ ਸੀ, ਉਹਨਾਂ ਦੁਆਰਾ ਵੀ ਨਵਜੋਤ ਕੌਰ ਸਿੱਧੂ ਤੇ ਹਮਲਾ ਕੀਤਾ ਗਿਆ ਹੈ। ਸੋ ਤਿੱਖੇ ਵਾਰ ਜ਼ਰੂਰ ਕੀਤੇ ਜਾ ਰਹੇ ਆ। ਸੋ ਅਸੀਂ ਇਸ ਵੇਲੇ ਨਵਜੋਤ ਸਿੰਘ ਸਿੱਧੂ ਦੇ ਘਰ ਦੇ ਬਾਹਰ ਖੜੇ ਆ, ਜਿੱਥੇ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਨਵਜੋਤ ਕੌਰ ਸਿੱਧੂ ਜਿਹੜੇ ਉਹਨਾਂ ਤੇ ਆਰੋਪ ਲਗਾਏ ਜਾ ਰਹੇ ਆ, ਉਹਨਾਂ ਦਾ ਜਵਾਬ ਕਿਦੋਂ ਦੇਣਗੇ। ਸੋ ਦਮਨਦੀਪ, ਜਿਹੜੇ ਨਵਜੋਤ ਸਿੰਘ ਸਿੱਧੂ ਦੇ ਸਭ ਤੋਂ ਕਰੀਬੀ ਮੰਨੇ ਜਾਂਦੇ ਆ, ਉਹ ਸਾਡੇ ਨਾਲ ਮੌਜੂਦ ਹੈ। ਦਮਨ ਜੀ, ਮਿੱਠੂ ਮਦਾਨ ਵੀ ਕਿਸੇ ਵੇਲੇ ਨਵਜੋਤ ਸਿੰਘ ਸਿੱਧੂ ਦਾ ਕਰੀਬੀ ਸੀ, ਲੇਕਿਨ ਅੱਜ ਸਭ ਤੋਂ ਜ਼ਿਆਦਾ ਤਿੱਖੇ ਹਮਲੇ ਮਿੱਠੂ ਮਦਾਨ ਕਰ ਰਿਹਾ ਹੈ। ਉਹ ਕਹਿ ਰਿਹਾ ਕਿ ਅਗਰ ਸਾਹਮਣੇ ਨਵਜੋਤ ਕੌਰ ਸਿੱਧੂ ਆਏ ਤੇ ਉਹ ਉਹਨਾਂ ਨੂੰ ਜਵਾਬ ਦੇਗਾ ਕਿ ਕਿੱਥੋਂ ਕਿੱਥੋਂ ਉਹਨਾਂ ਦੁਆਰਾ ਪੈਸੇ ਲਿੱਤੇ ਗਏ।
ਮੈਂ ਤਾਂ ਇੱਕੋ ਗੱਲ ਹੀ ਕਹਿਣਾ ਜੀ, ਆਪਾਂ ਵੇਟ ਕਾਹਦੀ ਕਰਨ ਡਏ ਆ? ਜਦੋਂ ਵੇਖੋ, ਸਿਆਣੇ ਕਹਿੰਦੇ ਜਦੋਂ ਜੱਗ 'ਚ ਕੁੱਦ ਗਏ ਤੇ ਕੋਈ ਇਹ ਬੰਦਾ ਕਵੇ ਵੀ ਮੇਰੇ ਕੋਲ ਆਹ ਪਿਆ ਈ, ਮੈਂ ਚਲਾ ਦੇਣਾ ਈ। ਯਾਰ ਚਲਾਓ, ਮਤਲਬ ਬੰਦੇ ਲੈ ਆਓ ਸਾਰੇ, ਮਿੱਠੂ ਸਾਡਾ ਭਰਾ ਆ। ਮੈਂ ਤਾਂ ਇੱਕੋ ਸਲਾਹ ਦਊਂ ਮਿੱਠੂ ਵੀਰ ਨੂੰ ਵੀ ਵੇਖ, ਕਾਂਗਰਸ ਦੀ ਨਾਂ ਆਪਾਂ ਸਾਰੇ ਇਕੱਠੇ ਆ। ਸਿੱਧੂ ਸਾਹਿਬ ਅੱਜ ਵੀ ਕਾਂਗਰਸੀ ਆ। ਵੱਡੇ ਲੀਡਰਾਂ ਦੀ ਲੜਾਈ ਆ। ਮੈਡਮ ਦੇ ਬਿਆਨ ਨੂੰ ਥੋੜਾ ਜਿਹਾ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਮੈਡਮ ਨੇ ਇਹ ਗੱਲ ਕਹੀ ਸੀ ਵੀ ਸਾਡੇ ਕੋਲੋਂ ਕਿਸੇ ਨੇ ਨਹੀਂ ਮੰਗੇ। ਤੇ ਮੈਂ ਮਿੱਠੂ ਵੀਰ ਨੂੰ ਇੱਕੋ ਸਲਾਹ ਦੇਵਾਂਗਾ ਵੀ ਮੇਰਾ ਵੀਰ ਤੂੰ ਜ਼ਿਲ੍ਹਾ ਪ੍ਰਧਾਨ ਹੈ, ਵਰਕਰਾਂ ਦੀਆਂ ਦੁੱਖ ਤਕਲੀਫਾਂ ਸੁਣੋ, ਮੁਸ਼ਕਲਾਂ ਸੁਣੋ ਤੇ ਕਾਂਗਰਸ ਨੂੰ ਇਕੱਠੀ ਕਰੋ। ਕਿਉਂ ਆਪਾਂ ਕਾਂਗਰਸ ਨੂੰ ਆਪ ਹੀ ਸਾਰੇ ਮਾਰਨ ਤੇ ਤੁਰ ਪਏ ਆ? ਮੈਡਮ ਸਿੱਧੂ ਨੇ ਜਿਹੜੀ ਗੱਲ ਕਹੀ ਸੀ, ਉਹ ਅੱਜ ਵੀ ਇੱਥੇ ਕਾਇਮ ਆ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਡੇ ਕੋਲੋਂ ਨਹੀਂ ਮੰਗੇ ਕਿਸੇ ਨੇ। ਔਰ ਨਵਜੋਤ ਸਿੰਘ ਸਿੱਧੂ ਅੱਜ ਵੀ ਕਾਂਗਰਸੀ ਆ, ਪ੍ਰਿਯੰਕਾ ਜੀ ਨਾਲ, ਰਾਹੁਲ ਜੀ ਨਾਲ, ਸੋਨੀਆ ਜੀ ਨਾਲ, ਸਾਰਿਆਂ ਨਾਲ ਟੱਚ 'ਚ ਨੇ। ਔਰ ਪ੍ਰਮਾਤਮਾ ਦਇਆ ਕਰੇ, ਆਉਣ ਵਾਲਾ ਸੀਐਮ ਫੇਸ ਵੀ ਆਉਣਗੇ ਕਾਂਗਰਸ ਵੱਲੋਂ। ਮੈਨੂੰ ਤਾਂ ਕਿਤੇ ਕਿਤੇ ਲੱਗਦਾ ਵੀ ਸਿੱਧੂ ਸਾਹਿਬ ਨੂੰ ਸਿਰਫ ਇਸ ਕਰਕੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਨਾ ਇੱਕ ਪਬਲਿਕ ਦੀ ਡਿਮਾਂਡ ਚੱਲਣ ਡਈ ਸੀ, ਯਾਰ ਇੱਕ ਇਮਾਨਦਾਰ ਬੰਦਾ ਲਿਆਓ। ਵੇਖੋ, ਪਬਲਿਕ ਨੂੰ ਕੋਈ ਬੰਦਾ ਗੁੰਮਰਾਹ ਨਹੀਂ ਕਰ ਸਕਦਾ। ਪਬਲਿਕ ਬੜੀ ਸਿਆਣੀ ਆ। ਪਬਲਿਕ ਨੇ ਚਾਹਿਆ ਬਦਲਾਅ ਲਿਆਉਣਾ, ਲਿਆਂਦਾ, 90 94 ਸੀਟਾਂ ਨਾਲ ਲਿਆਂਦਾ। ਪਬਲਿਕ ਨੂੰ ਕੋਈ ਬੰਦਾ, ਮੈਂ ਜੋ ਮਰਜ਼ੀ ਕਹਿ ਲਾਂ, ਮੈਂ ਬੜਾ ਸਾਫ਼ ਆ ਜਾਂ ਫਲਾਣਾ ਬੜਾ ਗੰਦਾ, ਬਾਣੀ 'ਚ ਲਿਖਿਆ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਹਨਾ? ਤੇ ਮੈਂ ਇਹ ਸਮਝਦਾ ਵੀ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਬੰਦੇ ਨੂੰ ਆਪਣੇ ਵੱਲ ਵੇਖਣਾ ਚਾਹੀਦਾ ਆ। ਤੇ ਦੂਜੀ ਗੱਲ ਇਹ ਆ, ਜ਼ਿਲ੍ਹਾ ਪ੍ਰਧਾਨ ਦਾ ਮਤਲਬ ਹੈ ਕਾਂਗਰਸ ਨੂੰ ਇਕੱਠੀ ਕਰਨਾ, ਨਾ ਕਿ ਐਲੀਗੇਸ਼ਨ ਲਾਉਣੇ। ਫਿਰ ਜਿਨ੍ਹਾਂ ਦੇ ਖਿਲਾਫ ਬੋਲੇ ਨੇ, ਉਹਨਾਂ ਨੋਟਿਸ ਦਿੱਤੇ ਨੇ ਨਾ, ਉਹਨਾਂ ਦਾ ਜਵਾਬ ਮੈਡਮ ਦੇ ਦੇਣਗੇ। ਸੋ ਮੈਂ ਇਹੋ ਹੀ ਬੇਨਤੀ ਕਰਦਾ ਵੀ ਇਸ ਚੀਜ਼ ਨੂੰ, ਮੈਨੂੰ ਤੇ ਇਹੋ ਲੱਗਦਾ ਵੀ ਸਿੱਧੂ ਸਾਹਿਬ ਨੂੰ ਸ਼ਾਇਦ ਸੀਐਮ ਵਾਲੀ ਰੇਸ ਚੋਂ ਸਾਈਡ ਤੇ ਕਰਨ ਲਈ ਇਹ ਸਾਰਾ ਡਰਾਮਾ ਰਚਿਆ ਗਿਆ ਆ ਤੇ ਇਲਜ਼ਾਮ ਹੁਣ ਮੈਡਮ ਤੇ ਲਾਈ ਜਾਣ ਡਿਆ ਵੀ ਮੈਡਮ ਨੇ ਇੰਜ ਕੀਤਾ। ਤੁਸੀਂ ਵੇਖੋ ਨਾ, ਮੈਡਮ ਤੇ ਕਿਸੇ ਨੂੰ ਨਹੀਂ ਕਹਿਣ ਗਏ। ਮੈਡਮ ਤੇ ਗੌਂਚਰ ਲੈਂਡ ਬਾਰੇ, ਆਪਣੇ ਅਵਾਰਾ ਕੁੱਤਿਆਂ ਬਾਰੇ, ਗਊਆਂ ਬਾਰੇ, ਜਿਹੜੀ ਉਹ ਸ਼ਿਵਾਲਿਕ ਵਾਲੀ ਰੇਂਜ ਉਹਦੇ ਬਾਰੇ ਗਵਰਨਰ ਨੂੰ ਮਿਲਣ ਗਏ ਸੀ। 14 ਮਿੰਟ ਦੀ ਸਪੀਚ ਜਿਹੜੀ ਆ ਉਹ ਪੋਜ਼ਿਟਿਵ ਸਾਰੀ ਪੰਜਾਬ ਦੇ ਫੇਵਰ 'ਚ। 1 ਮਿੰਟ ਦੀ ਜਿਹੜੀ ਗੱਲ ਸੀ ਕਿ 500 ਕਰੋੜ ਟੈਚੀ ਚੱਲਦੇ ਆ ਤੇ ਅਸੀਂ ਨਹੀਂ ਦੇ ਸਕਦੇ, ਤੇ ਉਹਨੇ ਵੀ ਕਿਹਾ ਵੀ ਸਾਡੇ ਕੋਲ ਮੰਗਿਆ ਵੀ ਨਹੀਂ ਕਿਸੇ ਨੇ। ਸੋ ਮੈਡਮ ਕੋਲ ਸਾਡੇ ਕੋਲ ਕਿਸੇ ਨੇ ਨਹੀਂ ਮੰਗੇ। ਜੇ ਟੈਚੀ ਲੈ ਕੇ ਬਣਦੇ ਹੁੰਦੇ ਸਰਦਾਰ ਚਰਨਜੀਤ ਸਿੰਘ ਚੰਨੀ ਨਾਲ ਬਣਦੇ, ਇੱਕ ਦਲਿਤ ਭਰਾ ਨੇ ਸਾਡੇ ਸੀਐਮ ਬਣੇ ਔਰ ਵਧੀਆ ਕੰਮ ਵੀ ਕੀਤਾ ਨਾ। ਹੁਣ ਅਸੀਂ ਡਿਮਾਂਡ ਕਰਦੇ ਹਾਂ ਵੀ ਚੰਨੀ ਭਾਜੀ ਨੂੰ ਵੀ ਮੌਕਾ ਦਿੱਤਾ, ਸਾਰਿਆਂ ਨੂੰ ਮੌਕੇ ਮਿਲੇ ਨੇ ਤੇ ਅਸੀਂ ਚਾਹੁੰਦੇ ਹਾਂ ਵੀ ਹੁਣ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਮੌਕਾ ਦੇਵੇ।
ਜੇ ਗੱਲ ਕਰੀਏ ਤੇ ਮਿੱਠੂ ਮਦਾਨ ਉਹੀ ਹੈ ਜਿਹਨੂੰ ਕਿਸੇ ਵੇਲੇ ਨਵਜੋਤ ਸਿੰਘ ਸਿੱਧੂ ਦੁਆਰਾ ਆਪਣਾ ਪੁੱਤ ਬਣਾਇਆ ਗਿਆ ਸੀ। ਮਿੱਠੂ ਮਦਾਨ ਦੀ ਟਿਕਟ ਦੇ ਲਈ ਵੀ ਜੇ ਨਵਜੋਤ ਸਿੰਘ ਸਿੱਧੂ, navjot kaur sidhu ਕਾਫੀ ਲੜੇ ਸੀ।
ਜੀ, ਬੜੇ ਵਰਕਰ ਨਾਰਾਜ਼ ਹੋਏ ਨੇ ਉੱਥੋਂ ਦੇ। ਹੁਣ ਉਹ ਵਰਕਰ ਕੱਲ੍ਹ ਦੇ ਕਹਿਣ ਡਏ ਨੇ ਵੀ ਭਾਜੀ ਅਸੀਂ ਕਹਿੰਦੇ ਸਾਨੂੰ ਟਿਕਟ ਨਾ ਦਿਓ, ਤੁਸੀਂ ਬਦੋ ਬਦੀ ਦਿੱਤੀ। ਪਰ ਭਾਜੀ ਨੇ ਇਸ ਕਰਕੇ ਦਿੱਤੀ ਵੀ ਯਾਰ ਇਹਦਾ ਪੁਰਾਣਾ ਕਾਂਗਰਸੀ ਪਰਿਵਾਰ ਆ ਤੇ ਕਾਂਗਰਸੀ ਬੰਦੇ ਅੱਗੇ ਲਿਆਓ। ਸੋ ਉਹਨਾਂ ਨੇ ਟਿਕਟ ਇਸ ਕਰਕੇ ਦਿੱਤੀ ਸੀ। ਸੋ ਚਲੋ ਵੇਖੋ, ਸਿੱਧੂ ਸਾਹਿਬ ਦੀ ਆਦਤ ਆ, ਉਹਨਾਂ ਦੇ ਕੋਲ ਜੇ ਕੋਈ ਹੈਗਾ ਤੇ ਉਹ ਚੰਗਾ ਕਰਦੇ ਹੀ ਕਰਦੇ ਨੇ। ਅੱਜ ਤੱਕ ਜਿੰਨੇ ਵੀ ਬੰਦੇ ਦੂਰ ਗਏ ਉਹ ਆਪਣੀ ਮਨਸ਼ਾ ਜਾਂ ਆਪਣੀਆਂ ਇੱਛਾਵਾਂ ਕਰਕੇ ਗਏ ਨੇ। ਸਿੱਧੂ ਸਾਹਿਬ ਨੇ ਕਦੀ ਨਹੀਂ ਕਿਸੇ ਨੂੰ ਛੱਡਿਆ। ਅੱਜ ਅਸੀਂ ਵੀ 18 ਸਾਲ ਤੋਂ ਨਾਲ ਆ ਯਾਰ, ਸਾਡੀਆਂ ਇੱਛਾਵਾਂ ਉਨੀਆਂ ਕਿ ਸਾਡੀ ਇੱਛਾ ਇੱਕੋ ਹੀ ਆ, ਸੇਵਾ ਕਰਨੀ, ਉਹ ਇਹ ਪਰਿਵਾਰ ਕਰਦਾ ਆ।
ਮੈਨੂੰ ਯਾਦ ਹੈ ਕਿ ਜਦੋਂ ਤੁਹਾਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ ਸੀ, ਕਾਫੀ ਲੋਕ ਤੁਹਾਡੇ ਖਿਲਾਫ ਸੀ, ਲੇਕਿਨ ਨਵਜੋਤ ਸਿੰਘ ਸਿੱਧੂ ਤੁਹਾਡੇ ਨਾਲ ਡਟ ਕੇ ਖੜੇ ਸੀ ਉਸ ਵੇਲੇ।
ਸਾਨੂੰ ਇਹ ਮਹਿਸੂਸ ਹੁੰਦਾ ਵੀ ਵੇਖੋ, ਡਟ ਕੇ ਖੜੇ ਔਰ ਮੈਨੂੰ ਘਰੋਂ ਆਵਾਜ਼ ਮਾਰ ਕੇ, ਜਿੱਦਾਂ ਇਹਨਾਂ ਸਾਰਿਆਂ ਨੂੰ ਕਾਉਂਸਲਰ ਬਣਾਇਆ ਘਰੋਂ ਆਵਾਜ਼ ਮਾਰ ਕੇ, ਮੈਂ ਕਾਉਂਸਲਰ ਆਲਰੇਡੀ 4 ਵਾਰੀ ਆ, ਮੈਨੂੰ ਘਰੋਂ ਆਵਾਜ਼ ਮਾਰ ਕੇ ਚੇਅਰਮੈਨ ਬਣਾਇਆ। ਦੱਸੋ ਮੈਂ ਇਹ ਗੁਣ ਕਿੱਦਾਂ ਭੁੱਲ ਸਕਦਾ? ਔਰ ਮੈਂ ਕਹਿੰਦਾ ਜੀ ਮੈਂ ਲੱਡੂ ਦਾ ਡੱਬਾ ਲੈ ਕੇ ਆਇਆ ਮੂੰਹ ਮਿੱਠਾ ਕਰਾਉਣ ਲਈ, ਤੇ ਉਹਨਾਂ ਲੱਡੂ ਲੈ ਕੇ ਤੇ ਕਿਹਾ ਸੀ ਥੱਲੇ ਗਨਮੈਨਾਂ ਨੂੰ ਤੇ ਜਿਹੜੇ ਆਪਣੇ ਉਹਨੇ ਘਰ ਦੇ ਮੈਂਬਰ ਉਹਨਾਂ ਨੂੰ ਖਵਾ ਦਿਓ ਵੀ ਰੱਖਣਾ ਨਹੀਂ ਆ।
ਪੈਸੇ ਲਿੱਤੇ ਸੀ ਤੁਹਾਡੇ ਕੋਲ ਵੀ?
ਇਹੋ ਜਿਹੇ ਬੰਦੇ ਆ। ਨਵਜੋਤ ਸਿੰਘ ਸਿੱਧੂ ਜਿੱਦਣ ਮੰਤਰੀ ਬਣਿਆ, ਮੈਨੂੰ ਇੱਕ ਗੱਲ ਦੱਸੋ, ਕਿਹੜਾ ਮੰਤਰੀ ਹੋਵੇ ਜਿਹੜਾ ਮੰਤਰੀ ਰਿਹਾ ਹੋਵੇ ਤੇ ਉਹਨੂੰ ਵਿਚਾਰੇ ਨੂੰ ਕੰਮ ਕਰਨ ਲਈ ਟੀਵੀ ਜਾਣਾ ਪਵੇ? ਸਰਦਾਰ ਜੀ ਉਹ ਇਮਾਨਦਾਰ ਬੰਦਾ ਆ, ਮੈਂ ਕੁਛ ਨਹੀਂ ਕਹਿੰਦਾ। ਤੁਸੀਂ ਨਾ ਜੀ 2017 ਤੋਂ ਵੇ 2004 ਤੋਂ 17 ਤੱਕ ਦੀਆਂ ਨਾ ਸਿੱਧੂ ਸਾਹਿਬ ਦੀਆਂ ਬੈਂਕ ਡਿਟੇਲ ਕਢਾਓ, ਉਹਦੇ ਪੈਸੇ ਘੱਟੇ ਹੀ ਹੋਣਗੇ। ਮੈਨੂੰ ਚੇਤਾ ਰਾਜਸਥਾਨ ਸੀ ਕਣਕ ਸੜ ਗਈ ਸੀ ਭਾਜੀ ਕਿਸੇ ਦੀ, ਤੇ ਉੱਥੇ ਡੀਸੀ ਸਾਹਿਬ ਨੇ ਕਿਹਾ 24 ਲੱਖ ਦੇਣਾ ਆ ਇਹਨਾਂ ਨੂੰ ਮੁਆਵਜ਼ਾ, ਤੇ ਕਿਸਾਨਾਂ ਨੇ ਕਿਹਾ ਵੀ ਭਾਜੀ 24 ਬਹੁਤ ਘੱਟ ਹੈ, 48 ਲੱਖ ਰੁਪਈਆ ਦਿਓ। ਡੀਸੀ ਸਾਹਿਬ ਆਂਦੇ ਸੀ 24 ਲੱਖ ਤੋਂ ਵੱਧ ਨਹੀਂ ਦੇ ਸਕਦੇ, ਤੇ ਸਿੱਧੂ ਸਾਹਿਬ ਨੇ ਕਿਹਾ ਵੀ ਡੀਸੀ ਸਾਹਿਬ 24 ਤੁਸੀਂ ਦਿਓ, 24 ਮੈਂ ਦੇਣਾ। ਭਾਜੀ ਮੈਨੂੰ ਚੇਤਾ ਗੱਡੀ ਚੋਂ ਚੈੱਕ ਬੁੱਕ ਕਢਾ ਕੇ ਉਸੇ ਵੇਲੇ 24 ਲੱਖ ਦਾ ਚੈੱਕ ਦਿੱਤਾ, 2 ਕਰੋੜ ਅੰਮ੍ਰਿਤਸਰ ਨੂੰ ਦਿੱਤਾ। ਅੱਜ ਤੱਕ ਕੋਈ ਲੀਡਰ ਦੱਸੇ ਜਿਹਨੇ ਦਿੱਤੇ ਨੇ ਪੈਸੇ? ਫਿਰ ਕਹਿੰਦੇ ਡਿਵੈਲਪਮੈਂਟ ਨਹੀਂ ਕਰਾਈ। ਚਲੋ ਅੰਮ੍ਰਿਤਸਰ ਵਾਲੇ ਪੁਲ ਕਿੰਨੇ ਬਣਾਏ ਆ ਜੀ? ਜਿਹੜੇ ਆ ਹਾਲਗੇਟ ਵਾਲਾ ਪੁਲ ਆ, ਜੌੜਾ ਫਾਟਕ ਪੁਲ ਕਿੰਨੇ ਬਣਾਇਆ ਜੀ, ਅੰਡਰਬ੍ਰਿਜ ਵੱਲੇ ਵਾਲਾ ਪੁਲ ਕਿੰਨੇ ਬਣਾਇਆ, 22 ਨੰਬਰ ਕਿੰਨੇ ਬਣਾਇਆ? ਦੇਖੋ ਸਾਰੇ ਕੰਮ ਸਿੱਧੂ ਸਾਹਿਬ ਦੇ ਦੇਣਾ। ਸਪੋਰਟਸ ਆ ਜਿਹੜਾ ਸਪੋਰਟਸ ਕੰਪਲੈਕਸ ਬਣਾਇਆ, ਉਦਘਾਟਨ ਕੀਤਾ, ਠੀਕ ਹੈ ਸਰਕਾਰ ਨੇ ਰੋਕਤਾ। ਮੈਂ ਸਿੱਧੂ ਸਾਹਿਬ ਨੂੰ ਕਿਹਾ, ਮੈਂ ਜਦੋਂ ਚੇਅਰਮੈਨ ਹਾਂ, ਮੈਂ ਕਿਹਾ, ਮੈਂ ਸਿੱਧੂ ਸਾਹਿਬ ਉਹ ਅਰਬਾਂ ਖਰਬਾਂ ਦੀ ਜਗ੍ਹਾ ਆ, ਜੇ ਉਹ ਵੇਚਦੇ ਆ ਤਾਂ ਅੰਮ੍ਰਿਤਸਰ ਨੂੰ ਬੜੇ ਪੈਸੇ ਆਉਂਦੇ। ਮੈਨੂੰ ਆਂਹਦੇ ਪੈਸੇ ਤੇ ਖਾ ਜਾਣੇ ਲੋਕਾਂ।
ਇਹ ਜਗ੍ਹਾ ਰੱਖੋ, ਇਹ ਅੰਮ੍ਰਿਤਸਰ ਦੇ ਫੇਫੜੇ ਨੇ। ਕੱਲ ਨੂੰ ਅੰਮ੍ਰਿਤਸਰ ਦੇ ਲੋਕਾਂ ਨੂੰ ਖੇਡਣ ਨੂੰ ਕੁਝ ਬੱਚਿਆਂ ਦੀ ਜਵਾਨੀ ਲਈ ਕੋਈ ਜਗ੍ਹਾ ਚਾਹੀਦੀ ਖੇਡਣ ਨੂੰ, ਸਾਰੀਆਂ ਬਿਲਡਿੰਗਾਂ ਹੀ ਬਣਾ ਦੇਣੀਆਂ।
ਜੇ ਗੱਲ ਕਰੀਏ ਤੇ ਕਿਹੜੇ ਪ੍ਰੂਫਾਂ ਦੀ ਜਿਹੜਾ ਮਿੱਠੂ ਮਧਾਣਾ ਹੈ, ਕਿਹੜੇ ਪ੍ਰੂਫਾਂ ਦੀ ਗੱਲ ਕਰਦਾ ਹੈ ਕਿ ਮੇਰੇ ਕੋਲ ਪ੍ਰੂਫ ਪਏ ਆ ਨਵਜੋਤ ਕੌਰ ਸਿੱਧੂ ਦੇ?
ਲੈ ਆਉਣੇ ਚਾਹੀਦੇ ਆ ਜੀ, ਮੈਂ ਤੇ ਕਹਿੰਦਾ ਪ੍ਰੂਫ ਵਿਖਾ ਦੇਣੇ ਚਾਹੀਦੇ ਆ ਕਿਹੜੇ ਕਿਹੜੇ ਪ੍ਰੂਫ ਨੇ, ਤੇ ਜਿਹੜੇ ਬੰਦੇ ਨੇ ਟਿਕਟ ਲਈ ਪੈਸੇ ਦਿੱਤੇ ਉਹ ਬੰਦਾ ਵੀ ਲਿਆਉਣਾ ਚਾਹੀਦਾ, ਸਾਨੂੰ ਵੀ ਪਤਾ ਲੱਗੇ ਵੀ ਕਿਹੜਾ ਬੱਬਰ ਸ਼ੇਰ ਹੈ ਜਿਹੜਾ ਪੈਸੇ ਦੇ ਕੇ ਬਣਿਆ, ਬੰਦਾ ਬਿਠਾਉਣਾ ਚਾਹੀਦਾ ਨਾਲ।
ਸੋ ਇਹ ਸਨ ਦਮਨ ਜਿਹੜੇ ਕਿ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦੇ ਸਭ ਤੋਂ ਕਰੀਬੀ ਹੈ। ਸੋ ਇੱਕ ਵਾਰੀ ਤਸਵੀਰ ਤੁਹਾਨੂੰ ਨਵਜੋਤ ਸਿੰਘ ਸਿੱਧੂ ਦੇ ਘਰ ਦੀ ਜ਼ਰੂਰ ਦਿਖਾਵਾਂਗੇ, ਜਿੱਥੇ ਸਾਰਾ ਮੀਡੀਆ ਜ਼ਰੂਰ ਇਸ ਵੇਲੇ ਇੰਤਜ਼ਾਰ ਕਰ ਰਿਹਾ ਹੈ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦਾ ਕਿ ਕਿਦੋਂ ਇਹ ਉਹਨਾਂ ਨੂੰ ਜਵਾਬ ਦੇਣਗੇ ਜਿਹੜੇ ਉਹਨਾਂ ਦੇ ਲਗਾਤਾਰ ਆਰੋਪ ਲਗਾ ਰਹੇ ਹੈ। ਸੋ ਇੰਤਜ਼ਾਰ ਜ਼ਰੂਰ ਹੈ, ਲੇਕਿਨ ਕੁਝ ਲੋਕ ਇਸ ਵੇਲੇ ਵੀ ਜਿਹੜੇ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦੇ ਨਾਲ ਖੜੇ ਆ, ਹਾਲਾਂਕਿ ਜਿਹੜੇ ਕੁਝ ਆਪਣੇ ਸੀ ਉਹ ਇਸ ਵੇਲੇ ਕੁਝ ਜ਼ਰੂਰ ਬੇਗਾਨੇ ਹੋਏ ਦਿਖਾਈ ਦੇ ਰਹੇ ਆ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।